ਹਾਂਜੀ।
ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ ਹੈ, ਜਿੱਥੇ ਗੁਰੂ ਜੀ ਨੂੰ ਚੰਦੂ ਦੀ ਹਵੇਲੀ ਤਸੀਹੇ ਦਿੱਤੇ ਗਏ, ਤੱਤੀ ਤਵੀ ਤੇ ਬਿਠਾਇਆ ਗਿਆ, ਉੱਬਲਦੀ ਦੇਗ।
ਹਾਂਜੀ।
ਤੇ ਇਹ ਰਾਵੀ ਦਾ ਕੰਢਾ ਸੀ। ਇੱਥੇ ਗੁਰੂ ਅਰਜਨ ਦੇਵ ਜੀ ਜਦੋਂ ਇਸ਼ਨਾਨ ਵਾਸਤੇ ਆਏ ਤੇ ਇਸੇ ਜਗ੍ਹਾ ਹੀ ਪਾਣੀ 'ਚ ਅਲੋਪ ਹੋ ਗਏ। ਨਾ ਡੈੱਡ ਬਾਡੀ ਮਿਲੀ, ਨਾ ਸਰੂਪ। ਅਸੀਂ ਬਲੀਵ ਕਰਦੇ ਹਾਂ ਕਿ ਗੁਰੂ ਸਾਹਿਬ ਦਾ ਡੇਰਾ ਹੈ, ਕੈਂਪ ਹੈ, ਇੱਥੇ ਹਾਜ਼ਰ ਨੇ। ਇੱਥੇ ਇਹਨਾਂ ਦੇ ਸੋਲਾਂ ਜੂਨ ਦੋ ਹਜ਼ਾਰ ਨੂੰ ਇੱਥੇ ਸ਼ਹੀਦੀ ਦਿਨ ਮਨਾਇਆ ਜਾਂਦਾ ਹੈ, ਜਿਹਨੂੰ ਅਸੀਂ ਜੋੜ ਮੇਲਾ ਵੀ ਤੇ ਸਬੀਲਾਂ ਵਾਲਾ ਮੇਲਾ ਵੀ ਕਿਹਾ ਜਾਂਦਾ ਹੈ।
ਠੀਕ। ਇੱਥੇ ਜੀ ਰਵੀ ਦੀ ਆਪਣੇ ਰਾਵੀ ਦਾ ਕੰਢਾ।
ਰਾਵੀ ਦਾ ਕੰਢਾ ਸੀ, ਰਾਵੀ ਸੀ, ਸ਼ਾਹੀ ਕਿਲੇ ਦੇ ਨਾਲ ਰਾਵੀ ਚੱਲਦਾ ਸੀ।
ਅੱਛਾ ਜੀ, ਠੀਕ। ਵਾਹਿਗੁਰੂ ਸਤਿਨਾਮ। ਇੱਧਰ ਜਿਹੜੀ ਇਹ ਪੁਰਾਣੀ ਇੱਕ ਪੇਂਟਿੰਗ ਬਣਾਈ ਹੋਈ ਹੈ ਜੀ,
ਹਾਂਜੀ, ਇਹ ਬਣਾਈ ਜੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ।
ਇਹ ਕਿਹਨਾਂ ਨੇ ਬਣਾਈ ਹੈ ਜੀ?
ਇਹ ਜਦੋਂ ਪਾਰਟੀਸ਼ਨ ਤੋਂ ਬਾਅਦ ਜਦੋਂ ਸੇਵਾ ਹੋਈ ਸੀ, ਇਹਦੀ ਸੇਵਾ ਜੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਹੋਈ ਅਠਾਰਾਂ ਸੌ ਦੋ ਦੇ ਵਿੱਚ ਸ਼ਹੀਦੀ ਸਥਾਨ ਦੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਜਦੋਂ ਸੇਵਾ ਚੱਲ ਰਹੀ।
ਇਹ ਗੁਰੂ ਨਾਨਕ ਦੇਵ ਜੀ ਦੀ ਬਣਾਈ ਹੋਈ ਹੈ ਜੀ।
ਹਾਂਜੀ, ਉਹਨਾਂ ਦੀ ਖਿਆਲੀ ਤਸਵੀਰ ਬਣਾਈ ਹੈ।
ਠੀਕ।
ਥੱਲੇ ਬੋਹੜੀ ਸਾਹਿਬ ਹੈ, ਥੱਲੇ ਬੋਹੜੀ ਸਾਹਿਬ ਹੈ, ਰਾਵੀ ਦਾ ਕੰਢਾ, ਜਿੱਥੇ ਪਹਿਲੀ ਗੁਰੂ ਸਾਹਿਬ ਨੇ ਡੁਬਕੀ ਲਗਾਈ ਸੀ ਤੇ ਦੂਸਰੀ ਇੱਥੇ ਡੁਬਕੀ ਲਗਾਈ ਉਹਨਾਂ ਨੇ ਤੇ ਪੈਗਾਮ ਦਿੱਤਾ ਕਿ ਮੇਰੇ ਬਾਅਦ ਤੁਹਾਡੇ ਛੱਡੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਹੋਣਗੇ, ਤੇ ਇਸੇ ਜਗ੍ਹਾ ਪਾਣੀ ਚ ਲੋਪ ਹੋ ਗਏ ਸੀ।
ਹਾਂਜੀ। ਅੱਛਾ ਜੀ।
ਆਓ ਜੀ, ਉਹਦੇ ਬੋਹੜੀ ਸਾਹਿਬ ਦਰਸ਼ਨ ਕਰ ਲਓ।
ਓਕੇ।
ਇਹ ਥੱਲੇ ਬੋਹੜੀ ਸਾਹਿਬ ਹੈ, ਰਾਵੀ ਦਾ ਕੰਢਾ। ਇਸ ਜਗ੍ਹਾ ਦੇ ਉੱਤੋਂ ਪਾਣੀ ਲੈ ਕੇ ਤੇ ਲੰਗਰ ਹਾਲ ਦੇ ਵਿੱਚ ਇਸਤੇਮਾਲ ਹੁੰਦਾ ਰਿਹਾ ਕਾਫੀ ਅਰਸੇ ਤੱਕ।
ਅੱਛਾ ਜੀ।
ਪਾਣੀ ਲੈ ਕੇ ਰਾਵੀ 'ਚ ਗੁਰਦੁਆਰੇ ਸਾਹਿਬ 'ਚ ਇਸਤੇਮਾਲ ਹੁੰਦਾ ਰਿਹਾ। ਫਿਰ ਤਾਂ ਖੂਹੀ ਬਣਾਤੀ ਸੀ।
ਹੁਣ ਜੀ ਸੁੱਕਾ ਹੀ ਹੈ ਇਹ?
ਹਾਂ, ਖੁਸ਼ਕ ਹੈ ਜੀ, ਖੁਸ਼ਕ ਹੈ ਜੀ।
ਹੁਣ ਖੁਸ਼ਕ ਆ। ਠੀਕ ਹੈ ਜੀ। ਜੀ ਸਰ। ਅਤੇ ਉਹੀ ਪਾਣੀ ਸੀ ਜਿਹਦੇ ਵਿੱਚ ਗੁਰੂ ਸਾਹਿਬ ਅਲੋਪ ਹੋਏ ਆ।
ਗੁਰੂ ਸਾਹਿਬ ਅਲੋਪ ਹੋਏ ਨੇ। ਹਾਂਜੀ, ਉੱਥੇ ਵੀ ਕਿਨਾਰਾ ਤੇ ਰਾਵੀ ਦਾ ਕੰਢਾ ਸੀ ਕਿਤੇ।
ਠੀਕ ਹੈ ਜੀ, ਵਾਹਿਗੁਰੂ। ਇੱਥੇ ਫਿਰ ਜੀ ਥੱਲੇ ਕੀ ਹਾਲ ਬਣਾਇਆ ਹੋਇਆ ਹੈ?
ਇਹ ਸਰਾਂ ਬਣਾਤੀ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਫਿਰ ਸਥਾਨ ਉੱਪਰਲੀ ਸਾਈਡ ਬਣਾਇਆ ਗਿਆ ਉਹਨਾਂ ਦਾ, ਉੱਪਰਲੀ ਸਾਈਡ ਸਥਾਨ।
ਹਾਂਜੀ, ਉੱਪਰ ਸੇ।
ਇੱਥੇ ਜਿਹੜੀ ਰਾਵੀ ਵਗ ਰਹੀ ਸੀ, ਉਰੇ ਇਸ਼ਨਾਨ ਕੀਤਾ ਸੀ। ਫਿਰ ਇਹਨਾਂ 'ਚ ਇਹ ਲੋਪ ਹੋ ਗਏ ਸੀ।
ਹਾਂਜੀ।
ਠੀਕ ਹੈ ਜੀ। ਵਾਹਿਗੁਰੂ। ਦੇਖ ਸਕਦੇ ਹੋ ਦੋਸਤੋ, ਤਿਆਰੀ ਚੱਲ ਰਹੀ ਆ ਅਤੇ ਇੱਥੇ ਰਾਵੀ ਦਾ ਕੰਢਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸਮਾਧੀ ਬਣਾਈ ਸੀ, ਜਿੱਥੇ ਤੁਹਾਨੂੰ ਥੱਲੇ ਦਿਖਾਇਆ, ਉੱਥੇ ਉਹ ਲੋਪ ਹੋਏ ਸੀ। ਦੇਖ ਸਕਦੇ ਹੋ ਦੋਸਤੋ, ਇੱਧਰ ਗੁਰੂ ਅਰਜਨ ਦੇਵ ਜੀ ਜਿਹੜਾ ਤੁਹਾਨੂੰ ਦਰਸ਼ਨ ਕਰਾਏ ਆ ਅਤੇ ਉੱਧਰਲੀ ਸਾਈਡ ਲੰਗਰ ਸਾਹਿਬ ਆ। ਠੀਕ ਹੈ ਜੀ। ਮੈਂ ਪ੍ਰਸ਼ਾਦ ਲਿੱਤਾ, ਲੰਗਰ ਨਹੀਂ ਛਕਿਆ ਕਿਉਂਕਿ ਗੁੰਜਾਇਸ਼ ਨਹੀਂ ਹੈਗੀ। ਤੇ ਦੇਖ ਸਕਦੇ ਹੋ ਇੱਥੇ ਕੰਮ ਚੱਲ ਰਿਹਾ ਅਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਇੱਕ ਖਾਸੀਅਤ, ਨਮਾਜ਼ ਵੀ ਪੜ੍ਹੀ ਜਾਂਦੀ ਹੈ ਇੱਥੇ। ਦੇ ਮੈਂ ਵੀਡੀਓ ਬਣਾਉਣ ਲੱਗ ਗਿਆ, ਉੱਠ ਖੜਿਆ, ਐਕਟਿਵ ਹੋ ਗਿਆ। ਦੇਖ ਲੈ, ਇਹਨਾਂ ਨੂੰ ਵੀ ਹੁੰਦਾ ਕਿ ਵੀਡੀਓ ਬਣਨ ਲੱਗੀ ਆ। ਹੁਣ ਉਰੇ ਜਾਂਦੇ ਆ ਅਤੇ ਇਹ ਕੌਫੀ ਆ, ਪਰ ਮੁੰਡੇ ਨੂੰ ਪੁੱਛਿਆ, ਉਹ ਕਹਿੰਦਾ ਕਿ ਚਾਹ ਮਿਲ ਜੂਗੀ ਇਹਦੇ ਅੰਦਰ। ਚਾਹ ਦੇਖਦੇ ਆ, ਪੀਂਦੇ ਆ, ਕਿਉਂਕਿ ਮੈਂ ਹੋਟਲ ਦੇ ਵਿੱਚ ਕਪੂਚੀਨੋ ਪੀਤੀ ਸੀ। ਉਹ ਦੇਖਦੇ ਹਾਂ ਉਰੇ ਚਾਹ ਮਿਲ ਜਾਵੇ। ਦੋਸਤੋ, ਮੈਂ ਨਿਕਲਣ ਲੱਗਿਆ ਕਿਉਂਕਿ ਉਰੇ ਚਾਹ ਉਹ ਨਹੀਂ ਸੀ ਜਿਹੜੀ ਆਪਣੀ ਚਾਹ ਹੁੰਦੀ ਆ, ਸਟੈਂਡਰਡ ਚਾਹ। ਇਹ ਦੂਜੀ ਸੀ ਜਿਹੜੀ ਪਾਣੀ ਦੇ ਵਿੱਚ ਪੂੜੀ ਜਿਹੀ ਪਾ ਕੇ ਟੀ ਮੰਗਣਾ ਇੱਕ ਸਿਸਟਮ ਹੁੰਦਾ, ਗ੍ਰੀਨ ਟੀ। ਅਤੇ ਹੁਣ ਬਾਹਰ ਜਾ ਕੇ ਦੇਖਦੇ ਹਾਂ। ਆ ਲਓ ਜੀ ਦੋਸਤੋ, ਪੁਲਿਸ ਵਾਲਾ ਘੋੜੀ ਦੀ ਝਾਂਡੀ ਲੈਣ ਲੱਗਿਆ ਪਾਕਿਸਤਾਨ 'ਚ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਦੋਸਤੋ, ਹੁਣ ਅੱਗੇ ਜਾ ਕੇ ਅੱਗੇ ਕਿਸੇ ਸਥਾਨ ਤੇ ਜਾਂਦੇ ਹਾਂ, ਫਿਰ ਉਹ ਤੋਂ ਬਾਅਦ ਦਿਖਾਵਾਂਗੇ ਪਾਰਕ ਤੁਹਾਨੂੰ। ਬਸ ਮੋਟੀ ਮੋਟੀ ਜਿਹੀ ਦਿਖਾਤੀ, ਇਹ ਨਾਰਮਲ ਪਾਰਕ ਆ, ਸਾਫ ਸੁਥਰੀ।
ਦੇਖ ਸਕਦੇ ਦੋਸਤੋ। ਠੀਕ ਆ ਦੋਸਤੋ, ਇਹ ਫਿਰ ਹੁਣ ਅੱਗੇ ਦੇਖਦੇ ਹਾਂ ਆਪਾਂ ਜਾ ਕੇ, ਅੱਗੇ ਕਿਸੇ ਜਗ੍ਹਾ ਤੇ ਜਾਂਦੇ ਹਾਂ, ਉੱਥੇ ਕੋਈ ਸਥਾਨ ਦੇਖਦੇ ਹਾਂ। ਅਤੇ ਕੱਲ੍ਹ ਨੂੰ ਜਾਣਾ ਹੈ ਨਨਕਾਣਾ ਸਾਹਿਬ, ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ। ਸਹੀ ਹੈ ਦੋਸਤੋ, ਠੀਕ ਆ।